ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਆਫਰ ਵਾਲੇ ਡਿਜ਼ਾਈਨ ਦਿਖਾਉਣ ਲੱਗਿਆ। ਨਿਗਾਹ ਕਰੋ design, pure full pure crush fabric ਦੇ ਉੱਪਰ ਹੈ ਜੀ। ਦੋ ਕਲਰ ਦੇ ਵਿੱਚ ਰੈਡੀ ਕਰਵਾਇਆ ਹੈ। ਪਹਿਲਾਂ ਅਠਤਾਲੀ ਸੌ ਰੁਪਏ ਦਾ ਪੀਸ ਸੀਗਾ, ਆਫਰ ਦੇ ਵਿੱਚ ਲਾਇਆ ਜੀ ਇਕੱਤੀ ਸੌ ਪੰਜਾਹ। ਇਹ ਸਾਰੇ ਪਾਰਟੀ ਦੇ ਸੂਟ ਨੇ, ਜਿੰਨੇ ਵੀ ਹੈਵੀ, ਸਾਰੇ ਆਫਰ ਦੇ ਵਿੱਚ ਲਾਏ ਨੇ। ਤੁਹਾਨੂੰ ਇੱਕ ਡਿਜ਼ਾਈਨ ਨਿਗਾਹ ਕਰਾਉਣ ਲੱਗਿਆ। ਵੈਸੇ ਮੈਂ ਬਹੁਤ ਹੀ ਪਿਆਰੀਆਂ ਕਲੈਕਸ਼ਨਾਂ ਨੇ। ਇਹ ਡਿਜ਼ਾਈਨ ਇੱਕ ਤੁਹਾਨੂੰ ਮੈਂ ਜਾਣ ਕੇ ਨਿਗਾਹ ਕਰਾ ਰਿਹਾ ਵੀ ਇਸ ਤਰ੍ਹਾਂ ਆਫਰਾਂ ਲੱਗੀਆਂ ਨੇ ਸਾਰੇ ਜਿਹੜੇ ਫੁੱਲ ਪਿਓਰ ਦੇ ਸਟੱਫ ਨੇ। ਦੇਖੋ ਜੀ, ਫੁੱਲ ਪਿਓਰ ਕ੍ਰਸ਼ ਫੈਬਰਿਕ ਰਹੂਗਾ, ਸਾਰਾ ਦਬਕਾ ਪਰਲ ਵਰਕ ਦੇ ਵਿੱਚ ਰੈਡੀ ਕੀਤਾ ਹੋਇਆ ਜੀ। ਸਾਰਾ ਫਰੰਟ ਚੈੱਕ ਕਰ ਲਓ, ਫੁੱਲ ਹੈਵੀ ਪੀਸ ਹੈ ਜੀ, ਫੁੱਲ ਹੈਵੀ। ਫਰੰਟ ਚੈੱਕ ਕਰ ਲਓ, ਫੁੱਲ ਹੈਵੀ ਫਰੰਟ ਰਹਿਣ ਵਾਲਾ ਜੀ। ਇਸ ਤੋਂ ਬਾਅਦ ਤੁਸੀਂ ਸਲੀਵਸ ਚੈੱਕ ਕਰ ਲਓ, ਦੇਖੋ ਬਹੁਤ ਹੀ ਸੋਹਣੀਆਂ ਫੁੱਲ ਹੈਵੀ ਸਲੀਵਸ ਰਹਿਣੀਆਂ ਨੇ। ਸਲੀਵਸ ਦੇ ਉੱਪਰ ਐਮਬ੍ਰੋਇਡਰੀ ਦੇਖੋ ਜੀ, ਫੁੱਲ ਹੈਵੀ ਸਲੀਵਸ ਆ ਸਾਰੀ। ਬਹੁਤ ਹੀ ਪਿਆਰਾ ਆਰਟੀਕਲ ਹੈ। ਨਾਲ ਬਾਟਮ ਦੇ ਉੱਪਰ ਵਰਕ ਹੈ। ਦੇਖੋ ਜੀ, ਬਾਟਮ ਰਹੂਗੀ ਪਿਓਰ ਕਰੇਪ ਦੀ, ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ, ਫੁੱਲ ਪਿਓਰ ਕਰੇਪ ਦੀ ਬਾਟਮ, ਨਾਲ ਫੁੱਲ ਪਿਓਰ ਕ੍ਰਸ਼ ਦਾ ਦੁਪੱਟਾ। ਬੜਾ ਹੀ ਪਿਆਰਾ ਆਰਟੀਕਲ ਹੈ। ਇਹ ਅਠਤਾਲੀ ਅਠਤਾਲੀ ਸੌ ਰੁਪਏ ਪੀਸ ਸੀਗੇ ਜੀ, ਹੁਣ ਆਪਾਂ ਆਫਰ ਦੇ ਵਿੱਚ ਲਾਏ ਨੇ। ਬਹੁਤ ਹੀ ਸੋਹਣੇ ਕਲਰ ਨੇ ਦੋ ਇਹਦੇ ਵਿੱਚ, ਮਹਿੰਦੀ ਹੈ ਜੀ ਇੱਕ, ਇੱਕ ਰਹੂਗਾ ਬਹੁਤ ਹੀ ਪਿਆਰਾ ਫਰੋਜੀ। ਇਸ ਤਰ੍ਹਾਂ ਦੇ ਆਰਟੀਕਲ ਬਹੁਤ ਜ਼ਿਆਦਾ ਨੇ ਆਪਣੇ ਕੋਲ ਆਫਰਾਂ ਦੇ ਵਿੱਚ ਹੁਣ। ਫੁੱਲ ਪਿਓਰ ਕ੍ਰਸ਼ ਹੈ ਜੀ, ਫੁੱਲ ਪਿਓਰ ਕਰੇਪ ਦੀ ਬਾਟਮ ਹੈ। ਆਹ ਦੇਖੋ ਪੀਸ ਦੀ ਲੁੱਕ ਦੇਖੋ ਜੀ, ਬਹੁਤ ਹੀ ਪਿਆਰਾ ਆਰਟੀਕਲ ਹੈ। ਸਲੀਵਸ ਦੇ ਉੱਪਰ ਐਮਬ੍ਰੋਇਡਰੀ ਹੈ, ਦੇਖੋ ਜੀ, ਬਹੁਤ ਹੀ ਸੋਹਣੀ ਫੁੱਲ ਹੈਵੀ ਸਲੀਵਸ ਹੈ ਜੀ। ਉਵੇਂ ਇਹਦੀ ਬਾਟਮ ਦੇ ਉੱਪਰ ਐਮਬ੍ਰੋਇਡਰੀ ਆ ਜੂਗੀ, ਫੁੱਲ ਪਿਓਰ ਕਰੇਪ ਦੀ ਬਾਟਮ। ਇਕੱਤੀ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਪੈਣਾ ਜੀ ਇਹ। ਜੇ ਕੋਈ ਇਹ ਸੂਟ ਤੁਸੀਂ ਬਾਏ ਕਰਨਾ ਹੈ ਤਾਂ ਤੁਸੀਂ ਸਾਡੇ WhatsApp ਦੇ ਉੱਪਰ ਬਾਏ ਕਰ ਸਕਦੇ ਹੋ ਜੀ, ਆਨਲਾਈਨ ਬੁੱਕ ਕਰਵਾ ਸਕਦੇ ਹੋ। ਜੇ Visit ਕਰਨਾ ਤਾਂ Visit ਕਰੋ।